ਜੀ, ਮੇਰਾ ਨਾਮ ਰੇਨੂ ਬਾਲਾ।
ਹਾਂਜੀ ਮੈਮ, ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਵੀ ਅ, ਅੱਜ ਜਿਹੜਾ ਹੈ ਅ, ਫਾਈਲ ਜਮ੍ਹਾਂ ਕਰਵਾ ਕੇ ਗਏ ਹੋ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮੋਟਿਵ ਹੈ ਇਸ ਲਾਈਨ ਦੇ ਵਿੱਚ ਆਉਣ ਦਾ?
ਮੈਂ ਬਲਾਕ ਸਮਿਤੀ ਲਈ ਅੱਜ ਚੋਣ ਲਈ ਅਪਲਾਈ ਕੀਤਾ। ਸੋ ਮੈਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਨ ਜਾ ਰਹੀ ਹਾਂ ਤੇ ਮੇਰਾ ਮੋਟਿਵ ਇਹੀ ਹੈ ਕਿ ਜਿਹੜੇ ਪਿਛਲੀਆਂ ਪਾਲਿਸੀਆਂ ਚੱਲਦੀਆਂ ਪਈਆਂ ਜਾਂ ਹੁਣ ਜਿਹੜੀਆਂ ਕਰੰਟ ਚੱਲਦੀਆਂ ਪਈਆਂ, ਮੈਨੂੰ ਬਹੁਤ ਵਧੀਆ ਲੱਗਾ ਉਹਨਾਂ ਦਾ ਕੰਮ ਆਦ- ਆ- ਆ- ਆਮ ਆਦਮੀ ਪਾਰਟੀ ਦਾ। ਸੋ ਮੈਂ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਦੀ ਸੇਵਾ ਕਰ ਸਕਾਂ ਤੇ ਉਹਨਾਂ ਨੂੰ ਸਪੋਰਟ ਕਰ ਸਕਾਂ, ਆਮ ਜਨਤਾ ਲਈ ਕੁਝ ਕਰਨਾ ਚਾਹੁੰਦੀ ਹਾਂ ਮੈਂ ਵੀ। ਸੋ ਮੈਂ ਇਸ ਲਈ
ਅ, ਪਿਛੋਕੜ ਜਿਹੜਾ ਤੁਹਾਡਾ ਹੈਗਾ, ਕੋਈ ਰਾਜਨੀਤੀ ਨਾਲ ਕੋਈ ਹੈਗਾ ਤਾਲੁਕਾਤ ਕੋਈ ਹੈਗਾ?
ਹਾਂਜੀ, ਮੇਰੇ ਫਾਦਰ ਇਨ ਲਾ ਜਿਹੜੇ ਆ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇਹਦੇ ਨਾਲ ਜੁੜੇ ਹੋਏ ਆ, ਜੁੜੇ ਸੀ ਤੇ ਅੱਜ ਅ- ਅੱਜ ਵੀ ਅਸੀਂ ਇਸ ਪਾਰਟੀ ਨਾਲ ਜੁੜੇ ਆ। ਉਹਨਾਂ ਨੇ ਬਹੁਤ ਯੋਗਦਾਨ ਦਿੱਤਾ ਇਸ ਪਾਰਟੀ ਲਈ ਤੇ ਮੈਂ ਵੀ ਚਾਹੁੰਦੀ ਹਾਂ ਕਿ ਆਪਣੇ ਸਹੁਰਾ ਸਾਹਿਬ ਦੀ ਇਹ ਕਾਇਮ ਕਰਦੀ ਹੋਈ ਤੇ ਆਮ ਜਨਤਾ ਲਈ ਕੁਝ ਕਰ ਸਕਾਂ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਮਗਰਾਲਾ ਜੀ।
ਮੁਗਰਾਲਾ।
ਅ, ਭਗਵੰਤ ਮਾਨ ਜੀ ਤੇ ਆਪਣੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਵੱਲੋਂ ਜਿਹੜੇ ਕਾ- ਕੰਮ ਕਾਰਜ ਸ਼ੁਰੂ ਕੀਤੇ ਦੇ ਆ ਉਹਨਾਂ ਨੇ, ਉਹਨਾਂ ਤੇ ਅੱਗੇ ਖਰੀ ਉਤਰਾਂਗੀ ਤੇ ਆਮ ਜਨਤਾ ਦੀ ਸੇਵਾ ਵਿੱਚ ਹਾਜ਼ਰ ਰਵਾਂਗੀ।
ਕੀ ਲਾਸਟ ਦੇ ਵਿੱਚ ਦੀਨਾਨਗਰ ਹਲਕਾ ਨਿਵਾਸੀਆਂ ਨੂੰ ਅ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਾਰੇ ਜਣੇ ਮੇਰੀ ਇਸ ਟਾਈਮ ਮਦਦ ਕਰਨ ਵੋਟ ਦੇ ਕੇ, ਤਾਂ ਜੋ ਉਹਨਾਂ ਦੇ ਜਿਹੜੇ ਬਾਕੀ ਕੰਮ ਰਹਿੰਦੇ ਆ ਉਹਨਾਂ ਤੇ ਖਰੇ ਉਤਰਾਂਗੀ ਤੇ ਉਹਨਾਂ ਦੇ ਮਦਦ ਕਰਾਂਗੀ, ਬਾਕੀ ਜਿਹੜੇ ਕੰਮ ਰਹਿੰਦੇ ਆ ਉਹਨਾਂ ਦੇ ਉਹਨਾਂ ਨੂੰ ਪੂਰਾ ਕਰਾਂਗੀ।